ਨੇਪਾਲ ਦੇ ਅਹੁਦੇ ਤੋਂ ਉਤਾਰੇ ਗਏ ਪ੍ਰਧਾਨ ਮੰਤਰੀ ਕੇਪੀ ਸ਼ਰਮਾ ਓਲੀ ਨੇ ਸ਼ਨੀਵਾਰ ਨੂੰ ਅੰਤਰਿਮ ਕਾਰਕੀ ਸਰਕਾਰ ਉੱਤੇ ਪੱਖਪਾਤ ਭਰੀਆਂ ਤੇ ਗੈਰ ਸੰਵਿਧਾਨਕ ਪ੍ਰਥਾਵਾਂ ਦਾ ਦੋਸ਼ ਲਾਉਂਦੇ ਹੋਏ ਸਖਤ ਆਲੋਚਨਾ ਕੀਤੀ ਹੈ। ਉਹਨਾਂ ਬਿਨਾਂ ਨਾਂ ਲਏ ਭਾਰਤ ਉੱਤੇ ਵੀ ਵਿਅੰਗ ਕੀਤੇ। ਜ਼ੈਨਜ਼ੀ ਦੀ ਅਗਵਾਈ ਦੇ ਵਿੱਚ ਹੋਏ ਵਿਖਾਵਿਆਂ ਤੋਂ ਬਾਅਦ ਤਿੰਨ ਮਹੀਨੇ ਪਹਿਲਾਂ ਅਸਤੀਫਾ ਦੇਣ ਲਈ ਮਜਬੂਰ ਕੀਤੇ ਜਾਣ ਤੋਂ ਬਾਅਦ ਆਪਣੀ ਪਹਿਲੀ ਜਨਤਕ ਬੈਠਕ ਨੂੰ ਸੰਬੋਧਨ ਕਰਦੇ ਹੋਏ ਓਲੀ ਨੇ ਦਾਅਵਾ ਕੀਤਾ ਕਿ ਉਹਨਾਂ ਦੀ ਪਾਰਟੀ ਸੀਪੀਐਨ ਯੂਐਮਐਲ ਦੇਸ਼ ਦੀ ਅਗਵਾਈ ਕਰਨ ਵਾਲੀ ਮੁੜ ਮਜ਼ਬੂਤ ਹੋਵੇਗੀ। ਚੀਨ ਦੇ ਸਮਰਥਕ ਮੰਨੇ ਜਾਂਦੇ ਓਲੀ ਨੇ ਆਪਣੀ ਪਾਰਟੀ ਦੇ ਗਿਆਰ੍ਹਵੇਂ ਸੰਮੇਲਨ ਦੇ ਵਿੱਚ ਭਾਰਤ ਉੱਤੇ ਵਿਅੰਗ ਕਰਦੇ ਹੋਏ ਕਈ ਮੁੱਦਿਆਂ ਦਾ ਜ਼ਿਕਰ ਕੀਤਾ ਤੇ ਉਹਨੇ ਇਹ ਵੀ ਆਖਿਆ ਕਿ ਦੋ ਹਜ਼ਾਰ ਪੰਦਰਾਂ ਵਿੱਚ ਸੰਵਿਧਾਨ ਲਾਗੂ ਕਰਨ ਅਤੇ ਨੇਪਾਲ ਨੂੰ ਚੀਨ ਦੇ ਨਾਲ ਜੋੜ ਕੇ ਭੂਮੀ ਨਾਲ ਘੇਰਿਆ ਦੇਸ਼ ਬਣਾਉਣ ਦੇ ਸਮਝੌਤਿਆਂ ਉੱਤੇ ਬਾਹਰੀ ਅਨਸਰਾਂ ਨੂੰ ਇਤਰਾਜ਼ ਹੋਇਆ ਸੀ। ਉਹਨਾਂ ਆਪਣੀਆਂ ਹੱਦਾਂ ਦੀ ਰਾਖੀ ਕਰਨ ਤੇ ਪ੍ਰਭੂਸੱਤਾ ਦਾ ਦਾਅਵਾ ਕਰਨ ਦੇ ਯਤਨਾਂ ਉੱਤੇ ਆਈਆਂ ਤਿੱਖੀਆਂ ਪ੍ਰਤੀਕਿਰਿਆਵਾਂ ਦਾ ਵੀ ਵਰਣਨ ਕੀਤਾ ਤੇ ਇਹ ਸਪਸ਼ਟ ਤੌਰ ਤੇ ਕਾਲਾਪਾਨੀ, ਲਿਪੂਲੇਖ ਤੇ ਲਿੰਪੀਆਧੁਰਾ ਖੇਤਰਾਂ ਨੂੰ ਲੈ ਕੇ ਹੋਏ ਵਿਵਾਦ ਵੱਲ ਇਸ਼ਾਰਾ ਸੀ ਤੇ ਜਿਨ੍ਹਾਂ ਉੱਤੇ ਭਾਰਤ ਆਪਣਾ ਦਾਅਵਾ ਕਰਦਾ ਹੈ। ਓਲੀ ਨੇ ਅੰਤਰਿਮ ਸਰਕਾਰ ਉੱਤੇ ਚੋਣਾਂ ਦੇ ਅਨੁਕੂਲ ਮਾਹੌਲ ਬਣਾਉਣ ਦੀ ਬਜਾਏ ਗੈਰ ਸੰਵਿਧਾਨਕ ਕੰਮਾਂ ਵਿੱਚ ਸ਼ਾਮਲ ਹੋਣ ਦਾ ਦੋਸ਼ ਲਾਇਆ।